ਇਸ ਤਪਾ ਨਗਰੀ ਨੂੰ ਕਿਵੇਂ ਵਸਾਇਆ, ਕਿਰਪਾ ਕਰਕੇ ਸੁਣਨਾ। ਆਪਾਂ ਪਿੰਗਲ ਅਨੁਸਾਰ ਮਾਲਵੇ ਦੀ ਕਵੀਸ਼ਰੀ ਰਾਹੀਂ, ਕੋਰੜੇ ਛੰਦ ਰਾਹੀਂ ਇਉਂ ਗੁਣਗਾਨ ਕਰਾਂਗੇ।
ਜੀਮ ਜਿਸ ਵੇਲੇ ਹਾਂ, ਜੀਮ ਜਿਸ ਵੇਲੇ ਤੁਹਾਡੇ ਹੋਣ ਮੇਲੇ, ਤੇਰਾ ਸਤਿਗੁਰੂ ਨਿਤ ਦੀਦਾਰ ਮੰਗਾਂ। ਨਾ ਮੈਂ ਮਾਣ ਚਾਹੁੰਦਾ, ਨਾ ਮੈਂ ਸ਼ਾਨ ਚਾਹੁੰਦਾ, ਨਾ ਹੀ ਸੁਰਗ ਤੇ ਮੋਖ ਦੁਆਰ ਮੰਗਾਂ। ਤੁਹਾਡੇ ਸ਼ਬਦ ਦਾ, ਤੁਹਾਡੇ ਸ਼ਬਦ ਦਾ ਰਹੇ ਸਤਿਕਾਰ ਬਣਿਆ, ਤੈਥੋਂ ਹੋਰ ਨਾ ਕੁਝ ਦਾਤਾਰ ਮੰਗਾਂ। ਖੁਸ਼ ਹੋ ਕੇ, ਖੁਸ਼ ਹੋ ਕੇ ਜੇ ਮਿਲੇ ਦਰਬਾਰ ਸਿੰਘਾ, ਮੈਂ ਤੇਰੇ ਚਰਨ ਕਮਲਾਂ ਦਾ ਪਿਆਰ ਮੰਗਾਂ, ਮੈਂ ਤੇਰੇ ਚਰਨ ਕਮਲਾਂ ਦਾ ਪਿਆਰ ਮੰਗਾਂ।
ਸੰਤਾਂ ਦੀ ਮਹਿਮਾ ਕਰੀਏ ਬਿਆਨ ਜੀ, ਕਰੀਏ ਬਿਆਨ ਜੀ, ਪ੍ਰਭੂ ਜੀ ਦਾ ਬੈਠ ਧਰੀਏ ਧਿਆਨ ਜੀ, ਧਰੀਏ ਧਿਆਨ ਜੀ।
ਉੱਚੀ ਅਤੇ ਸੁੱਚੀ ਮੰਜ਼ਲ ਨੂੰ ਪਾ ਗਏ, ਮੰਜ਼ਲ ਨੂੰ ਪਾ ਗਏ, ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਬਾਬਾ ਸੁਖਾਨੰਦ ਹੋਈ ਕੇ ਦਿਆਲ ਜੀ, ਹੋਈ ਕੇ ਦਿਆਲ ਜੀ, ਬਖਸ਼ੇ ਦੋ ਫਲ ਕਰਤੀ ਕਮਾਲ ਜੀ, ਕੀਤੀ ਹੈ ਕਮਾਲ ਜੀ।
ਬੇਔਲਾਦਿਆਂ ਨੂੰ ਰੰਗ ਭਾਗ ਲਾ ਗਏ, ਰੰਗ ਭਾਗ ਲਾ ਗਏ, ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਬੱਚਿਆਂ ਨੂੰ ਲੈ ਕੇ ਡੇਰੇ ਵਿੱਚ ਆਏ ਸੀ, ਡੇਰੇ ਵਿੱਚ ਆਏ ਸੀ, ਸੰਤਾਂ ਦੀ ਆ ਕੇ ਝੋਲੀ ਵਿੱਚ ਪਾਏ ਸੀ, ਝੋਲੀ ਵਿੱਚ ਪਾਏ ਸੀ।
ਬੱਚਾ ਤਾਈਂ, ਬੱਚਾ ਤਾਈਂ, ਬੱਚਾ ਤਾਈਂ ਲੜ ਸੰਤਾਂ ਦੇ ਲਾ ਗਏ, ਸੰਤਾਂ ਦੇ ਲਾ ਗਏ, ਬਾਬਾ ਤਪਾ ਰਾਮ ਤਪੇ ਨੂੰ ਬਣਾ ਗਏ, ਤਪੇ ਨੂੰ ਵਸਾ ਗਏ।
ਤਪਾ ਰਾਮ ਜਦੋਂ ਹੋ ਗਏ ਹੋਸ਼ਿਆਰ ਜੀ, ਹੋ ਗਏ ਹੋਸ਼ਿਆਰ ਜੀ, ਬਾਬਾ ਸੁਖਾਨੰਦ ਲਿਆ ਗੁਰੂ ਧਾਰ ਜੀ, ਲਏ ਗੁਰੂ ਧਾਰ ਜੀ।
ਗੁਰੂਆਂ ਦਾ ਨਾਮ ਰੋਸ਼ਨ ਕਰਾ ਗਏ, ਰੋਸ਼ਨ ਬਣਾ ਗਏ, ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਜੋ ਵੀ ਕੋਈ ਆਵੇ ਬਾਬਿਆਂ ਦੇ ਦਰ ਤੇ, ਬਾਬਿਆਂ ਦੇ ਦਰ ਤੇ, ਹੱਥ ਲਾਉਂਦੇ ਚਰਨੀਂ ਉਹ ਸੁਖੀ ਕਰਤੇ, ਉਹ ਸੁਖੀ ਕਰਤੇ।
ਤਾਹੀਂ ਲੋਕ ਗੁਣ ਸੰਤਾਂ ਦੇ ਗਾ ਗਏ, ਦੇ ਗਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਸੰਤ ਤਪਾ ਰਾਮ ਭਗਤੀ ਕਮਾਵੰਦੇ, ਭਗਤੀ ਕਮਾਵੰਦੇ, ਭੁੱਲੇ ਭਟਕਿਆਂ ਨੂੰ ਸਿੱਧੇ ਰਾਹੇ ਪਾਵੰਦੇ, ਉਹ ਸਿੱਧੇ ਰਾਹੇ ਪਾਵੰਦੇ।
ਤਪਾ ਨਾਮ ਦੁਨੀਆ ਤੇ ਚਮਕਾ ਗਏ, ਉਹ ਤਾਂ ਚਮਕਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਓ ਮਾਈ ਦਾਤੀ, ਹਾਂਜੀ ਮਾਈ ਦਾਤੀ ਦੇਖੋ ਭਗਤੀ ਕਮਾਈ ਐ, ਭਗਤੀ ਕਮਾਉਂਦੀ ਐ। ਦੂਰੋਂ ਦੂਰੋਂ ਚੱਲ ਕੇ ਸੰਗਤ ਆਉਂਦੀ ਐ ਜੀ, ਸੰਗਤ ਆਉਂਦੀ ਐ।
ਸੰਗਤਾਂ ਦੇ ਤਾਈਂ ਬਚਨ ਸੁਣਾ ਗਏ, ਬਚਨ ਸੁਣਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਇਹ ਤਪਾ ਛੱਡ ਫੇਰ ਜੈਤ ਗਾਮ ਜਾਵੰਦੇ, ਜੈਤ ਗਾਮ ਜਾਵੰਦੇ। ਸੰਗਤਾਂ ਨੂੰ ਉੱਥੇ ਬਚਨ ਸੁਣਾਵੰਦੇ, ਬਚਨ ਸੁਣਾਵੰਦੇ।
ਪੂਜਨੀਕ ਜਗ੍ਹਾ ਉੱਥੇ ਬਣਵਾ ਗਏ, ਉਹ ਤਾਂ ਬਣਵਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਸੰਤਾਂ ਦੀ ਮਹਿਮਾ ਅਪਰ ਅਪਾਰ ਜੀ, ਅਪਰ ਅਪਾਰ ਜੀ। ਨਗਰ ਬਥੇਰੇ ਇਹਨਾਂ ਦਿੱਤੇ ਤਾਰ ਜੀ, ਇਹਨਾਂ ਦਿੱਤੇ ਤਾਰ ਜੀ।
ਕਵਿਤਾ ਵੀ ਆਪ ਮੈਥੋਂ ਲਿਖਵਾ ਗਏ, ਮੈਥੋਂ ਲਿਖਵਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਓਏ ਆਉਂਦਾ ਨਹੀਂ ਅੰਤ, ਆਵੇ ਨਹੀਂ ਅੰਤ ਸੰਤਾਂ ਦੀ ਕਮਾਈ ਦਾ, ਸੰਤਾਂ ਦੀ ਕਮਾਈ ਦਾ। ਤਾਂ ਹੀ ਅੱਜ ਇਹ ਦਿਨ ਹੈ ਮਨਾਈ ਦਾ, ਦਿਨ ਹੈ ਮਨਾਈ ਦਾ।
ਜਿਹੜੇ ਲੜ ਲੱਗੇ ਪਦਵੀਆਂ ਪਾ ਗਏ, ਪਦਵੀਆਂ ਪਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਨਗਿੰਦਰ ਜਪਾਲ ਗੁਰੂ ਨੂੰ ਧਿਆਵੰਦਾ, ਗੁਰੂ ਨੂੰ ਧਿਆਵੰਦਾ। ਬਿੰਦਰ ਹੋ ਬਿੰਦਰ ਨਾਲ ਪਿੰਦਰ ਵਾ ਛੰਦ ਗਾਵੰਦਾ, ਅੱਜ ਛੰਦ ਗਾਵੰਦਾ।
ਨੰਦ ਜੋ ਕਿਸ਼ੋਰ ਕਵਿਤਾ ਸੁਣਾ ਗਏ, ਕਵਿਤਾ ਸੁਣਾ ਗਏ। ਬਾਬਾ ਤਪਾ ਰਾਮ ਤਪੇ ਨੂੰ ਵਸਾ ਗਏ, ਤਪੇ ਨੂੰ ਵਸਾ ਗਏ।
ਸਾਰੇ ਕਹੋ ਬਾਬਾ ਤਪਾ ਰਾਮ ਜੀ ਮਹਾਰਾਜ ਕੀ, स्वामी तपा राम जी महाराज के गुरुदेव स्वामी बाबा सुखानंद जी महाराज की ਜੈ। ਇਹਨਾਂ ਦੀ ਕਲਮ ਦੀ ਰਚਨਾ ਸੰਗਤ ਦੇ ਸਮਰਪਿਤ ਹੋਈ। ਬਹੁਤ ਧੰਨਵਾਦ ਕਰਦੇ ਹਾਂ ਕਿਸ਼ੋਰ ਜੀਆਂ ਦਾ। ਆਓ ਹੁਣ ਅੱਜ ਆ ਗਏ ਬਈ ਭਗਵਾਨ ਵਰਿੰਦਾਵਨ ਬਿਹਾਰੀ ਲਾਲ ਦੇ ਪਿਆਰੇ ਕਾਲਾ ਜੀ, ਸੰਤ ਸੇਵੀ, ਭਗਵਾਨ ਸੇਵੀ, ਹਾਂ, ਉਹਨਾਂ ਦੇ ਭਰਾਤਾ ਜੀ, ਜੀ ਆਇਆਂ ਨੂੰ। ਬਹੁਤ ਪਿਆਰੀਆਂ ਰੂਹਾਂ ਨੇ, ਭਗਵਾਨ ਦੀਆਂ ਪਿਆਰੀਆਂ ਰੂਹਾਂ ਨੇ, ਜੀ ਆਇਆਂ ਆਖਦੇ ਹਾਂ। ਇੱਥੇ ਪ੍ਰਵੀਨ ਜੀ ਆ ਕੇ ਚਲੇ।